ਹਾਂਜੀ ਦੋਸਤੋ, 1 ਫ਼ਰਵਰੀ 2024 ਦਿਨ ਵੀਰਵਾਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅੱਜ ਅਬੋਹਰ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਉਹ ਲਗਾਤਾਰ ਆਮਦ ਤੁਸੀਂ ਦੇਖ ਸਕਦੇ ਹੋ, ਦੂਰ ਤੱਕ ਜਿਹੜਾ ਕਿੰਨੂ ਹੈ ਉਹ ਕਿੰਨਾ ਆਇਆ ਹੋਇਆ। ਇੱਧਰ ਇੱਕ ਵਾਰੀ ਇੱਧਰ ਵੀ ਝਾਤੀ ਮਰਾ ਦਈਏ ਤਾਂ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ, ਪਰ ਰੇਟ ਹੈ ਜਿਹੜਾ ਅੱਜ ਮੌਸਮ ਕਰਕੇ, ਮੌਸਮ ਠੰਡਾ ਰਹਿਣ ਕਰਕੇ, ਬਾਰਿਸ਼ਾਂ ਹੋਣ ਕਾਰਨ, ਗੜੇਮਾਰੀ ਹੋਣ ਕਾਰਨ ਜਿਹੜਾ ਮੌਸਮ ਠੰਡਾ ਹੋ ਗਿਆ, ਉਹਦੇ ਕਰਕੇ ਰੇਟ ਅੱਜ ਜਿਹੜਾ ਉਹ ਪਿਛਲੇ 2-3 ਦਿਨਾਂ ਦੇ ਮੁਕਾਬਲੇ ਘਟ ਰਿਹਾ। ਅੱਜ 12.5 ਰੁਪਏ ਉੱਚਾ ਕਿੰਨੂ ਅਬੋਹਰ ਮੰਡੀ ਦੇ ਵਿੱਚ ਵਿਕਿਆ, 7 ਰੁਪਏ ਤੋਂ 10 ਰੁਪਏ ਤੱਕ ਜਿਹੜਾ ਆਮ ਕਿੰਨੂ ਹੈ ਅੱਜ ਉਹ ਵਿਕਿਆ ਵੀਰੋ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਭੁੱਲ ਨਾ ਜਾਇਓ। ਤਾਂ ਜਿੰਨੇ ਵੀ ਵੀਰ ਜੁੜੇ ਆ, ਹਰ ਰੋਜ਼ ਤੁਹਾਡੇ ਤੱਕ ਅਪਡੇਟ ਲੈ ਕੇ ਆਉਣੇ ਆ ਆਪਾਂ ਵੀ ਕੀ ਰੇਟ ਆ ਜਿਹੜਾ ਮੰਡੀ ਦੇ ਵਿੱਚ ਕਿੰਨੂ ਚੱਲ ਰਿਹਾ। ਅਬੋਹਰ ਮੰਡੀ ਤੋਂ ਰੇਟ ਆ ਜਿਹੜਾ ਉਹ ਬਾਹਰਲੀਆਂ ਮੰਡੀਆਂ ਦਾ ਵੀ ਬਣਦਾ, ਤੁਹਾਨੂੰ ਪਤਾ ਹੀ ਆ। ਤਾਂ ਲਗਾਤਾਰ ਜਿਹੜੀ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਜਿਹੜੇ ਭਾਅ ਉਹ ਲੈ ਕੇ ਆਈਏ, ਤਾਂ ਉਹ ਆਪਾਂ ਭਾਅ ਲੈ ਕੇ ਵੀ ਆਉਣੇ ਆ। ਤਾਂ ਜਿੰਨੇ ਵੀ ਵੀਰ ਜੁੜੇ ਆ ਉਹਨਾਂ ਨੂੰ ਇੱਕੋ ਬੇਨਤੀ ਕਰਦੇ ਹੁੰਦੇ ਆ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਅੱਜ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਆ ਕਿ ਅਬੋਹਰ ਮੰਡੀ ਦੇ ਵਿੱਚ ਅੱਜ ਕਿੰਨੂ ਆ ਜਿਹੜਾ ਉਹ 7 ਰੁਪਏ ਤੋਂ 12.5 ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ 'ਚ ਵਿਕਿਆ। ਆਮ ਭਾਅ 7 ਤੋਂ 10, ਉੱਚਾ ਭਾਅ 12.5 ਰੁਪਏ। ਤੇ ਮੰਡੀ 'ਚ ਆਮਦ ਕਿੰਨੂ ਦੀ ਜ਼ਿਆਦਾ। ਅੱਜ ਜਿਹੜੇ ਠੇਕੇਦਾਰ, ਜਿਨ੍ਹਾਂ ਨੇ ਛੋਟੇ ਠੇਕੇਦਾਰ ਹੈ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਬਾਗ ਲਏ ਹੋਏ ਆ ਠੇਕੇ ਤੇ, ਉਹ ਰੇਟ ਆ ਜਿਹੜਾ ਉਹ ਘੱਟ ਮਿਲਿਆ। ਤਾਂ ਉਸ ਕਰਕੇ ਉਹਨਾਂ ਦਾ ਇਤਰਾਜ਼ ਹੈ ਬਾਈ ਕਿ ਮੰਡੀ ਦੇ ਵਿੱਚ ਇੱਕਦਮ ਤੇਜ਼ ਹੋ ਜਾਂਦੀ ਹੈ ਤੇ ਇੱਕਦਮ ਜਿਹੜੀ ਮੰਡੀ ਹੈ ਉਹ ਡਾਊਨ ਹੋ ਜਾਂਦੀ ਹੈ, ਤਾਂ ਅਜਿਹੇ ਕਰਕੇ ਜਿਹੜਾ ਉਹਨਾਂ ਦਾ ਨੁਕਸਾਨ ਹੁੰਦਾ। ਕਹਿੰਦੇ ਉਹਨਾਂ ਨੇ ਮਹਿੰਗੇ ਭਾਅ ਜਿਹੜਾ ਕਿੰਨੂ ਹੈ ਉਹ ਲਿਆ ਹੋਇਆ, 9 ਰੁਪਏ ਤੋਲ ਕੇ ਲਿਆ ਹੋਇਆ, ਤੇ ਪਰ ਜਿਹੜਾ ਰੇਟ ਆ ਉਹਨਾਂ ਨੂੰ ਉਹ ਘੱਟ ਮਿਲ ਰਿਹਾ। ਤਾਂ ਉਹਨਾਂ ਦਾ ਜਿਹੜਾ ਦਰਦ ਆਪਦੇ ਥਾਂ ਤੇ ਸਹੀ ਹੈ, ਪਰ ਕਿਸਾਨਾਂ ਵਾਸਤੇ ਜਿਹੜਾ ਫਰਵਰੀ ਦਾ ਮਹੀਨਾ ਚੜ੍ਹ ਗਿਆ ਤੇ ਫਰਵਰੀ 'ਚ ਰੇਟ ਵਧਣ ਦੀ ਇੱਕ ਸੰਭਾਵਨਾ ਪੂਰੀ ਜਤਾਈ ਜਾ ਰਹੀ ਸੀ, ਤੇ ਹੁਣ ਉਮੀਦ ਹੈ ਕਿ ਜਦੋਂ ਆਹ ਮੌਸਮ ਥੋੜ੍ਹਾ ਜਿਹਾ ਖੁੱਲ੍ਹ ਜੇ ਤਾਂ ਰੇਟ ਆ ਜਿਹੜਾ ਇੱਕਦਮ ਚੱਕਿਆ ਜਾ ਸਕਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਿੰਨੂ ਅਬੋਹਰ ਮੰਡੀ ਦੇ ਵਿੱਚ 19 ਰੁਪਏ ਉੱਚਾ ਵੀ ਵਿਕ ਗਿਆ ਸੀ, 15 ਰੁਪਏ 2-3 ਦਿਨ ਵੀ ਰਿਹਾ, ਕਿਉਂਕਿ ਉਦੋਂ ਮੌਸਮ ਥੋੜ੍ਹਾ ਜਿਹਾ ਖੁੱਲ੍ਹ ਗਿਆ ਸੀ। ਤਾਂ ਉਮੀਦ ਹੈ ਕਿ ਮੌਸਮ ਖੁੱਲ੍ਹੇ ਤੋਂ ਬਾਅਦ ਜਿਹੜਾ ਰੇਟ ਹੈ ਉਹ ਵੱਧ ਜਾਵੇਗਾ ਵੀਰੋ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿੰਨੇ ਵੀ ਵੀਰ ਜੁੜਨ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਿਹੜੀ ਆਪਣੀ ਜਾਣਕਾਰੀ ਹੈ ਹਰ ਰੋਜ਼ ਪਹੁੰਚਾਉਣੇ ਆ ਉਹ ਪਹੁੰਚਦੀ ਰਹੇ।